ਅੱਜ ਦੇ ਟਾਈਮ 'ਤੇ ਚਾਹੇ ਇਨਸਾਨ ਤੇ ਚਾਹੇ ਜਾਨਵਰ ਆ, ਜਿਹੜਾ ਵੀ ਆਪਣੇ ਕੌਮ ਦੀ ਗੱਲ ਕਰੂਗਾ ਜਾਂ ਆਪਣਿਆਂ ਵਾਸਤੇ ਗੱਲ ਕਰੂਗਾ ਨਾ, ਉਹਨੂੰ ਇੱਕ ਵਾਰੀ ਨੁਕਸਾਨ ਤੇ ਇੱਕ ਵਾਰੀ ਸ਼ਹੀਦੀ ਪਾਉਣੀ ਪੈਣੀ ਆ। ਜ਼ਿਆਦਾ ਗੱਲ ਨਹੀਂ ਕਰਨੀ। ਜਿਹੜਾ ਉੱਤੇ ਤੁਸੀਂ ਹਾਥੀ ਵੇਖਣ ਡੇ ਨਾ, ਇਹ ਤੋਂ ਇੱਕ ਸਬਕ ਜ਼ਰੂਰ ਮਿਲੂਗਾ ਤੁਹਾਨੂੰ ਸੁਣ ਕੇ ਕਿ ਇਹ ਹਾਥੀ ਗੌਰ ਨਾਲ ਵੇਖੋ, ਇਹਦੇ ਮੱਥੇ 'ਚ ਆ ਵੇਖੋ ਕੀ ਕਿੱਡਾ ਡੂੰਘ ਪਿਆ ਵਾ। ਇਹ ਵੀਡੀਓ ਅੱਗੇ ਦੀ ਅੱਗੇ ਸ਼ੇਅਰ ਵੀ ਕਰਿਓ ਕਿ ਇਹ ਹਾਥੀ ਨਾਰਮਲ ਹਾਥੀ ਨਹੀਂ ਗਾ। ਜਦੋਂ ਕੋਈ ਬੰਦਾ ਕੋਈ ਕੁਰਬਾਨੀ ਕਰਦਾ ਨਾ, ਉਹਨੂੰ ਸਾਰੀ ਕੌਮ ਤੇ ਸਾਰੇ ਲੋਕ ਚੇਤੇ ਰੱਖਦੇ ਵੀ ਵਾਕਿਆ ਸਾਡੇ ਵਾਸਤੇ ਕੋਈ ਖੜਿਆ ਸੀਗਾ। ਇਹ ਹਾਥੀ ਨੇ ਵੀ ਉਹੀ ਕੀਤਾ, ਇਹ ਵੀ ਆਪਣੀ ਪ੍ਰਜਾਤੀ ਵਾਸਤੇ ਖੜਿਆ, ਹਾਥੀਆਂ ਵਾਸਤੇ ਖੜਿਆ ਸੀਗਾ ਤੇ ਆ ਇਹਨੂੰ ਖਣਿਆਜਾ ਭੁਗਤਣਾ ਪਿਆ, ਆ ਇਹਦੇ ਫੱਟ ਲੱਗਾ। ਪਰ ਇਸ ਫੱਟ ਨੇ ਕਈਆਂ ਲੋਕਾਂ ਨੂੰ ਬਹੁਤ ਸਾਰੀ ਸੇਧ ਦੇ ਜਾਣੀ ਆ। ਹੈਦਰਾਬਾਦ ਦੀ ਗੱਲ ਆ ਜੀ, ਜਿੱਥੇ ਚਾਰ ਸੌ ਕਿੱਲੇ ਦਾ ਜੰਗਲ ਸੀਗਾ ਤੇ ਸਰਕਾਰ ਨੇ ਫੈਸਲਾ ਕੀਤਾ ਕਿ ਜੰਗਲ ਨੂੰ ਵੱਢ ਕੇ ਉੱਥੇ ਫੈਕਟਰੀਆਂ ਲਾਉਣਗੇ ਜਾਂ ਘਰ ਬਣਾਉਣਗੇ ਜਾਂ ਕਾਰੋਬਾਰ ਕਰਨਗੇ। ਤੁਸੀਂ ਐਂ ਹਿਸਾਬ ਲਾ ਲਓ ਵੀ ਜੰਗਲ 'ਚ ਮਸ਼ੀਨਾਂ ਚੱਲ ਗਈਆਂ, ਕੱਟ ਵੱਢ ਹੋਣੀ ਸ਼ੁਰੂ ਹੋ ਗਈ, ਜੰਗਲਾਂ 'ਚੋਂ ਜਾਨਵਰ ਘਰੋਂ ਬਘਰ ਹੋ ਗਏ, ਕਿਤੇ ਹਰਨ ਤੁਰੇ ਫਿਰਦੇ ਆ, ਕਿਤੇ ਛੋਟੇ ਛੋਟੇ ਜੀਵ ਤੁਰੇ ਫਿਰਦੇ ਆ, ਕਿੰਨੇ ਮੋਰ ਮਰ ਗਏ, ਕਿੰਨੇ ਹਾਥੀ ਘਰੋਂ ਬਘਰ ਹੋ ਗਏ। ਪਰ ਕਹਿੰਦੇ ਨਾ ਬੰਦੇ ਟਾਵੇਂ ਟਾਵੇਂ ਲੇਖਾਂ ਨੂੰ ਹਰਾਉਂਦੇ ਹੁੰਦੇ ਆ। ਭਾਵੇਂ ਕਰੋੜਾਂ ਦਾ ਇਕੱਠ ਹੋਵੇ, ਉਹ 'ਚੋਂ ਇੱਕ ਅੱਧਾ ਹੀ ਬੰਦਾ ਇੱਦਾਂ ਦਾ ਦਲੇਰ ਹੁੰਦਾ ਕਿ ਜਿਹਨੇ ਵਾਹਣੇ ਪਾਉਣਾ ਹੁੰਦਾ, ਜਿਹਨੇ ਇਤਿਹਾਸ ਰਚਣਾ ਹੁੰਦਾ, ਜਿਹਨੇ ਕੋਈ ਨਾ ਕੋਈ ਗੱਲ ਕਿਸੇ ਦੇ ਮੱਥੇ ਮਾਰਨੀ ਹੁੰਦੀ ਆ। ਆ ਵੇਖੋ, ਉਸ ਜਾਨਵਰ ਨੇ ਵੀ ਉਹ ਕੀਤਾ। ਉੱਥੇ ਪਤਾ ਨਹੀਂ ਵੀ ਕਿੰਨੇ ਕੁ ਜੇ ਸੀ ਬੀ ਆਏ ਦਰਖਤ ਕੱਟਣ ਨੂੰ, ਹਾਲਾਂਕਿ ਕਿੱਡਾ ਤਗੜਾ ਪਾਪ ਆ, ਦਰਖਤ ਕੱਟ ਕੇ ਧਰਤੀ ਦਾ ਬੇੜਾ ਗਰਕ ਕਰਨ ਲੱਗੇ ਆ। ਇਹ ਹਾਥੀ ਜਿਹੜਾ ਖੜ ਗਿਆ, ਇਕੱਲਾ ਹੀ ਖੜ ਗਿਆ, ਵੀ ਬਾਕੀ ਭੱਜ ਭੁੱਜ ਗਏ ਮੇਰੇ ਮੂਰੇ ਵਰਗੇ, ਤੁਹਾਡੇ ਵਰਗੇ, ਤੇ ਇਹ ਇਕੱਲਾ ਹੀ ਹਾਥੀ ਜਿਹੜਾ ਨਾ ਹਜ਼ਾਰਾਂ ਹਾਥੀਆਂ ਦੇ ਵਿੱਚੋਂ ਇਹੋ ਜਿਹਾ ਦਲੇਰ ਸੀਗਾ। ਇਹਦੀ ਮਾਂ ਨੂੰ ਵੀ ਸਲੂਟ ਕਰਦੇ ਆ ਤੇ ਇਹਨੂੰ ਵੀ, ਵੀ ਇਹਨੇ ਉਹ ਜਿਹੜਾ ਆਇਆ ਸੀ ਜੇ ਸੀ ਬੀ ਮਿੱਟੀ ਪੁੱਟਣ ਵਾਲਾ, ਇੰਨਾ ਗੁੱਸੇ 'ਚ ਆਇਆ, ਇਹਨੇ ਟੱਕਰ ਮਾਰੀ ਤੇ ਆਪਣਾ ਸਿਰ ਪੜਵਾ ਲਿਆ। ਤੇ ਬਾਈ ਜੀ ਉਹ ਪਰ ਜਿਹੜੇ ਆਹ ਜੇ ਸੀ ਬੀ ਮਸ਼ੀਨਾਂ ਸਭ ਟੇਢੀਆਂ ਕਰਤੀਆਂ। ਜਿੰਨਾ ਚਿਰ ਇਹ 'ਚ ਦਮ ਸੀ, ਜਿੰਨਾ ਚਿਰ 'ਚ ਇਹ 'ਚ ਤਾਕਤ ਸੀਗੀ, ਜਦ ਤੱਕ ਇਹ ਲੜਦਾ ਰਿਹਾ ਆਪਣਿਆਂ ਦੇ ਵਾਸਤੇ, ਆਪਣੇ ਵਾਸਤੇ, ਆਪਣੇ ਜੰਗਲ ਨੂੰ ਬਚਾਉਣ ਵਾਸਤੇ। ਅਖੀਰ ਜਦੋਂ ਇਹਨੂੰ ਜ਼ਿਆਦਾ ਜੇਸੀਬੀਆਂ ਨੇ ਘੇਰ ਲਿਆ, ਫੱਟੜ ਹੋ ਗਿਆ, ਹਾਰ ਫੇਰ ਨਹੀਂ ਮੰਨੀ। ਤੇ ਫੇਰ ਵੇਖੋ ਇਹਨੂੰ ਨਾ ਇੱਕ ਗੱਡੀ ਤੇ ਵੀਡੀਓ ਆਈ ਹੈ, ਗੱਡੀ ਤੇ ਚਾੜ੍ਹ ਕੇ ਤੇ ਖੜਨ ਡੇ ਆ, ਤੇ ਮੈਂ ਇਹ ਗੱਲ ਮੈਨੂੰ ਜ਼ਰੂਰ ਚੰਗੀ ਲੱਗੀ ਵੀ ਉਹਦਾ ਕਿੱਡਾ ਤਗੜਾ ਸਨਮਾਨਿਤ ਹੋਇਆ, ਉਹਦੀ ਕੀਤੀ ਕੁਰਬਾਨੀ ਵਿਅਰਥ ਨਹੀਂ ਗਈ, ਉਹਦਾ ਕੀਤਾ ਕੰਮ ਵਿਅਰਥ ਨਹੀਂ ਗਿਆ। ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਕੈਮਰੇ ਦੇ ਨਾਲ ਫੋਟੋਆਂ ਇਹਦੀਆਂ ਖਿੱਚਣ ਡੇ ਕਿ ਆਹ ਉਹ ਹਾਥੀ ਆ ਜਿਹਨੇ ਕੁਰਬਾਨੀ ਕੀਤੀ, ਆਹ ਉਹ ਜਾਨਵਰ ਆ ਕਿ ਜਿਹਨੇ ਜਾਨਵਰਾਂ ਦੀ ਸਾਰ ਲਈ। ਅਸੀਂ ਇਨਸਾਨ ਹੋ ਕੇ ਕਿਸੇ ਇਨਸਾਨ ਦਾ ਦੁੱਖ ਨਹੀਂ ਸਮਝ ਸਕਦੇ, ਤੇ ਬਾਈ ਜਾਨਵਰਾਂ ਤੋਂ ਸਿੱਖਿਆ ਲੈਣੀ ਚਾਹੀਦੀ ਆ। ਤੇ ਵੇਖਿਓ ਕਦੇ ਵੀਡੀਓ ਦੇ ਵਿੱਚ ਵੀ ਇਹਨੂੰ ਗੱਡੀ 'ਤੇ ਪਾ ਕੇ ਖੜਨ ਡੇ ਆ, ਤੇ ਤੁਹਾਨੂੰ ਆਪ ਐਟੋਮੈਟਿਕ ਤੁਸੀਂ ਸਲੂਟ ਕਰੋਗੇ ਵੀ ਵਾਕਿਆ ਸ਼ੇਰਾਂ ਦਾ ਨਾਂ ਹੀ ਸੀਗਾ ਵੀ ਸ਼ੇਰ ਜੰਗਲ ਦੇ ਰਾਜੇ ਆ, ਸ਼ੇਰ ਜੇ ਆ, ਸ਼ੇਰ ਵੋ ਆ। ਸ਼ੇਰ ਤੇ ਹੁਣ ਫੇਸਬੁੱਕਾਂ 'ਤੇ ਮੇਰੇ ਵਰਗੇ ਸਿਰਫ ਧਮਕੀਆਂ ਲਾਉਣ ਵਾਲੇ ਰਹਿ ਗਏ, ਗੱਲਾਂ ਕਰਨ ਵਾਲੇ ਰਹਿ ਗਏ, ਉਹ ਹਾਥੀ ਵੀ ਕੰਮ ਕੱਢ ਜਾਂਦੇ ਆ। ਸਮਝ ਤੇ ਗਏ ਹੁਣ ਤੁਸੀਂ ਵੀ ਜ਼ਿਆਦਾ ਬੋਲਣ ਨਾਲ ਕੁਛ ਨਹੀਂ ਹੁੰਦਾ, ਜਿਹਨੇ ਕੁਝ ਕਰਨਾ ਹੁੰਦਾ ਉਹਨੇ ਸਾਰਾ ਕੁਝ ਕਰਨਾ ਹੁੰਦਾ। ਦੁੱਖ ਹੋਣਾ ਚਾਹੀਦਾ ਬੰਦੇ ਦੇ ਮਨ 'ਚ, ਦਿਲ 'ਚ। ਤੇ ਵੇਖ ਲਓ ਵੀ ਇਹਨੂੰ ਹਾਥੀ ਨੂੰ ਫਿਰ ਉਹਨਾਂ ਸੰਗਲਾਂ ਨਾਲ ਪਾ ਕੇ ਇਹਦਾ ਚਲੋ ਟਰੀਟਮੈਂਟ ਤੇ ਕਰਨਗੇ, ਪਰ ਇੱਕ ਵਾਰੀ ਵਕਤ ਪਾ ਦਿੱਤਾ, ਦੇਰ ਆਵੇ ਦਰੁਸਤ ਆਵੇ। ਖਬਰ ਇਹ ਵੀ ਸੁਣਨ ਨੂੰ ਮਿਲਦੀ ਆ ਕਿ ਹੈਦਰਾਬਾਦ ਦੇ ਜਿਹੜੇ ਜੰਗਲ ਕੱਟਣੇ ਸੀ ਉਹਨਾਂ ਨੂੰ ਰੋਕਿਆ ਗਿਆ, ਕਿਉਂਕਿ ਉੱਦਾਂ ਕਹਿੰਦੇ ਆ ਕਿ ਜਿਹੜਾ ਭਾਰਤ ਦਾ ਜਿਹੜਾ ਮੋਰ ਜਿਹੜਾ ਵਾ ਇਹ ਮੇਨ ਪੰਛੀ ਆ, ਕਿ ਜਿੱਦਾਂ ਸ਼ੇਰ ਜੰਗਲ ਦਾ ਰਾਜਾ, ਤੇ ਇਹਨੂੰ ਵੀ ਇੱਕ ਸਨਮਾਨ ਦਿੱਤਾ ਗਿਆ। ਇੰਨੇ ਮੋਰ ਮਰੇ ਕਿਸੇ ਨੇ ਆਵਾਜ਼ ਨਹੀਂ ਚੁੱਕੀ, ਇੰਨੇ ਜਾਨਵਰ ਮਰੇ ਕਿਸੇ ਨੇ ਆਵਾਜ਼ ਨਹੀਂ ਚੁੱਕੀ। ਤੇ ਜੇ ਆਪਣੇ ਪੰਜਾਬ ਦੇ ਵਿੱਚ ਕਿਸੇ ਅਮੀਰ ਦੀ ਗੱਡੀ ਨਾਲ ਗੱਡੀ ਵੱਜ ਜੇ ਤੇ ਬਾਈ ਵਖਤਾਂ ਪੈ ਜਾਂਦੀਆਂ, ਕਿਸੇ ਨੂੰ ਗਾਲ ਨਿਕਲ ਜੇ ਵਖਤਾਂ ਪੈ ਜਾਂਦੀਆਂ, ਕਿਸੇ ਦੇ ਬਰਖਲਾਫ ਕੋਈ ਗੱਲ ਹੋ ਜੇ ਵਖਤਾਂ ਪੈ ਜਾਂਦੀਆਂ, ਕੋਈ ਮੇਰੇ ਵਰਗੇ ਕੋਲ ਕੋਈ ਵੇਖ ਕੇ ਮੰਤਰੀ ਦੇ ਵੀਡੀਓ ਪਏ ਤੇ ਵਖਤਾਂ ਪੈ ਜਾਂਦੀਆਂ। ਪਰ ਆਹ ਚੀਜ਼ ਬੱਲੇ ਬਾਬੇ, ਦਿਲ ਖੁਸ਼ ਹੋ ਗਿਆ ਵੀ ਇੱਕ ਜਾਨਵਰ ਨੇ ਇਤਿਹਾਸ ਰਚਤਾ। ਬੜੀਆਂ ਤੁਸੀਂ ਫਿਲਮਾਂ ਵੇਖੀਆਂ ਹੋਣਗੀਆਂ, ਹਾਥੀ ਮੇਰੇ ਸਾਥੀ, ਹਾਥੀਆਂ ਕੋ ਡਾਂਸ ਤੱਕ ਕਰਾਤੇ ਬੰਦਿਆਂ ਸਾਡਿਆਂ ਨੇ, ਹਾਥੀਆਂ ਕੋ ਭੀਖ ਤੱਕ ਮੰਗਾ ਦਿੱਤੀ ਸਾਡੇ ਬੰਦਿਆਂ ਨੇ, ਪਰ ਇਹ ਨੋਰਮਲ ਹਾਥੀ ਨਹੀਂ ਗਾ। ਤੇ ਲਾਸਟ ਵਿੱਚ ਜਿਹੜੀ ਮੈਂ ਗੱਲ ਕਰਨ ਲੱਗਾ ਨਾ, ਉਹ ਵੀ ਧਿਆਨ ਨਾਲ ਸੁਣ ਲਿਓ ਕਿ ਜੇ ਕਿਸੇ ਸਾਡੇ ਕੌਮ ਦੇ ਵਿੱਚ ਕਿਸੇ ਯੋਧੇ ਨੇ, ਚਾਹੇ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਜਾਂ ਕੋਈ ਵੀ ਹੋਇਆ ਵਾ ਨਾ, ਉਹਦੀ ਪਹਿਚਾਣ ਆਪਣੀ ਆ, ਅਖੀਰ ਉਹਨੂੰ ਮੌਤ ਦਾ ਰੱਸਾ ਹੀ ਚੁੰਮਣਾ ਪਿਆ। ਇਹ ਵੀ ਨੋਟ ਕਰਿਓ ਵੀ ਗੋਲੀ ਜਿਹੜੀ ਵੱਜੀ ਉਹ ਸਿੱਧੀ ਮੱਥੇ 'ਚ ਹੀ ਵੱਜੀ ਹੋਊਗੀ। ਕਈ ਕਈ ਇਹੋ ਜਿਹੇ ਬਹਾਦਰ ਹੁੰਦੇ, ਪਬਲਿਕ ਭਾਵੇਂ ਜਿੰਨੀ ਮਰਜ਼ੀ ਆ, ਬਹਾਦਰਾਂ ਦੀ ਗਿਣਤੀ ਬਹੁਤ ਘੱਟ ਹੁੰਦੀ ਆ, ਤੇ ਉਹਨਾਂ ਬਹਾਦਰਾਂ ਕਰਕੇ ਹੀ ਕੌਮਾਂ ਜੀਂਦੀਆਂ ਰਹਿੰਦੀਆਂ। ਤੇ ਪਰ ਇਹ ਗੱਲ ਹੈ ਕਿ ਇੱਕ ਹਾਥੀ ਦੀ ਕੁਰਬਾਨੀ ਨੇ ਜੰਗਲ ਕੱਟਣ ਤੋਂ ਰੋਕ ਦਿੱਤਾ ਤੇ ਕਿੰਨੇ ਮਰੇ ਹੋਏ ਜਾਨਵਰਾਂ ਦਾ ਬਦਲਾ ਵੀ ਲੈ ਲਿਆ, ਦੁੱਖ ਵੀ ਪ੍ਰਗਟਾਤਾ ਹਰ ਸੋਸ਼ਲ ਮੀਡੀਆ 'ਤੇ, ਤੇ ਹਰ ਇੱਕ ਜਗ੍ਹਾ ਇਸ ਹਾਥੀ ਦਾ ਨਾਂ ਚੱਲਣ ਡਿਆ ਵੀ ਇਹਦੀ ਕੁਰਬਾਨੀ ਕੀ ਆ। ਸਾਡੇ ਵਰਗਿਆਂ ਤੁਹਾਡੇ ਵਰਗਿਆਂ ਨੂੰ ਮਜਬੂਰ ਕਰ ਦੇਣਗੇ ਹੁਣ ਕਮੈਂਟ ਕਰਨ 'ਤੇ, ਸਾਨੂੰ ਬੋਲਣ 'ਤੇ। ਵੀਡੀਓ ਕਿੱਦਾਂ ਦੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰਿਓ।